ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਮਾਂ ਪੰਜਾਬ ਦੇ ਉੱਪਰ, ਇਸ ਨਗਰ ਤੇ, ਇਸ ਇਲਾਕੇ ਤੇ ਉਹ ਵੀ ਆਇਆ ਸੀ ਜਦੋਂ ਕਿ ਮੁਗਲਾਂ ਨੇ ਕਿਹਾ ਸੀ ਕਿ ਪਾਣੀ ਵਰਤਣ ਤੇ ਵੀ ਟੈਕਸ ਲੱਗੂਗਾ। ਉਹ ਸ਼ਰਤਾਂ ਇਹ ਸੀ ਕਿ ਜੇਕਰ ਤੁਸੀਂ ਪਾਣੀ ਵਰਤਣਾ ਵਾ ਤੇ ਟੈਕਸ ਦਓਗੇ ਸਿੱਖ ਹੋ ਕੇ, ਜੇ ਤੁਸੀਂ ਪਾਣੀ ਵਰਤਣਾ ਤੇ ਟੈਕਸ ਨਹੀਂ ਦੇਣਾ, ਫਿਰ ਮੁਸਲਮਾਨ ਬਣੋ। ਜੇ ਮੁਸਲਮਾਨ ਨਹੀਂ ਬਣਨਾ, ਸਿੱਖ ਰਹਿ ਕੇ ਪਾਣੀ ਵਰਤਣਾ ਵਾ ਤੇ ਤੁਸੀਂ ਟੈਕਸ ਦਿਓ। ਸੋ ਇਹ ਲਾਹੌਰ ਦੀ ਤਹਿਸੀਲ, ਲਾਹੌਰ ਜ਼ਿਲ੍ਹਾ, ਲਾਹੌਰ ਦਾ ਇਲਾਕਾ ਸੀ ਉਹ ਸਮਾਂ, ਜਿਹੜਾ ਕਿ ਜਿੱਥੇ ਆਪਾਂ ਅੱਜ ਖੜ੍ਹੇ ਆਂ। ਸੋ ਉਸ ਸਮੇਂ ਕਿਹਨੇ ਵਿਰੋਧ ਕੀਤਾ, ਕਿਹਨੇ ਸ਼ਹਾਦਤ ਸ਼ਹੀਦੀ ਦਿੱਤੀ, ਕਿਹੜੇ ਗੁਰੂ ਸਾਹਿਬ ਦੇ ਵੇਲੇ ਦਾ ਇਹ ਸਮਾਂ ਹੈ ਜਦੋਂ ਕਿ ਪਾਣੀ ਦੇ ਉੱਪਰ ਵੀ, ਪੰਜਾਬ ਦੇ ਪਾਣੀ ਦੇ ਉੱਪਰ ਵੀ ਮੁਸਲਮਾਨਾਂ, ਮੁਗਲਾਂ ਨੇ ਟੈਕਸ ਲਾ ਦਿੱਤਾ ਸੀ ਸਿੱਖਾਂ ਦੇ ਉੱਪਰ, ਸਿਰਫ ਇੱਕ ਤੰਗ ਕਰਨ ਦੀ ਨੀਅਤ ਦੇ ਨਾਲ। ਸੋ ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਰੱਖ ਦੇ ਵਿੱਚ, ਤੇ ਆਪਾਂ ਇਤਿਹਾਸ ਪੂਰਾ ਤੁਹਾਡੇ ਨਾਲ ਸਾਂਝਾ ਕਰਾਂਗੇ। ਜਲਦੀ ਹੀ ਆਪਾਂ ਵੀਡੀਓ ਅਪਲੋਡ ਕਰਾਂਗੇ ਇਸ ਚੈਨਲ ਦੇ ਉੱਪਰ ਸੰਗਤ ਦੇ ਨਾਲ, ਕਿ ਆਪਾਂ ਪੂਰਾ ਇਤਿਹਾਸ ਵੀ ਸਰਵਣ ਕਰਾਂਗੇ। ਪੂਰੇ ਇਤਿਹਾਸ ਦੇ ਨਾਲ ਉਸ ਸਮੇਂ ਦਾ ਜੋ ਵੀ ਵਾਰਤਾਲਾਪ ਸੀਗੀ ਉਸ ਸਮੇਂ ਦੀ, ਸਾਰੀ ਆਪਾਂ ਇਸ ਵੀਡੀਓ ਦੇ ਵਿੱਚ ਬਿਆਨ ਕਰਾਂਗੇ। ਵੀਡੀਓ ਜਲਦੀ ਹੀ ਅਪਲੋਡ ਹੋਵੇਗੀ। ਸੋ ਵੀਡੀਓ ਦੇਖਣ ਦੇ ਲਈ ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਧਾਰਮਿਕ ਸਥਾਨਾਂ ਤੇ ਜਾ ਕੇ ਜਾਣਕਾਰੀ ਦਿੰਦੇ ਆਂ। ਕਾਫੀ ਲੰਮੇ ਸਮੇਂ ਤੋਂ ਵੀਡੀਓ ਅਪਲੋਡ ਨਹੀਂ ਹੋਈ ਤੇ ਆਪਾਂ ਅਗਲੇ ਹਫਤੇ ਜਿਹੜਾ ਵਾ ਉਹ ਇੱਕ ਵੀਡੀਓ ਅਪਲੋਡ ਕਰਾਂਗੇ, ਜਿਹਦੇ ਵਿੱਚ ਕਿ ਆਪਾਂ ਉਸ ਸਮੇਂ ਬਾਰੇ ਗੱਲ ਕਰਾਂਗੇ ਤੇ ਅੱਜ ਵੀ ਉਸ ਸਥਾਨ ਦੇ ਉੱਪਰ ਜਿਹੜਾ ਇਤਿਹਾਸ ਮੌਜੂਦ ਹੈ, ਉਹਦੀਆਂ ਆਪਾਂ ਕੁਝ ਝਲਕਾਂ ਦੇਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।